ਜਦੋਂ ਕੋਈ ਗੁਰਸਿੱਖ ਅਕਾਲ ਚਲਾਣਾ ਕਰ ਜਾਵੇ ਤਾਂ ਉਹਨਾਂ ਦੇ ਪਰਿਵਾਰ ਜਾਂ ਚਾਹੁਣ ਵਾਲਿਆਂ ਦਾ ਇਹ ਫਰਜ਼ ਬਣਦਾ ਹੈ ਕਿ ਉਸ ਦੀ ਮੌਤ 'ਤੇ ਰੋਣ ਕੁਰਲਾਉਣ ਦੀ ਬਜਾਏ ਸੋਗਮਈ ਕੀਰਤਨ, ਗੁਰਬਾਣੀ ਦਾ ਪਾਠ ਕਰਨਾ ਚਾਹੀਏ। ਅਜਿਹੀ ਮਿਸਾਲ ਮਿਲਦੀ ਹੈ ਪਿੰਡ ਰੁੜਕੀ ਪੁਖਤਾ, ਜ਼ਿਲ੍ਹਾ ਮੋਹਾਲੀ ਦੇ, ਜਦੋਂ ਮਾਤਾ ਗੁਰਨਾਮ ਕੌਰ ਜੀ, ਜੋ ਕਿ ਕਰੀਬ ਨੱਬੇ ਸਾਲ ਦੀ ਉਮਰ ਦੇ, ਅਕਾਲ ਚਲਾਣਾ ਕਰ ਜਾਂਦੇ ਨੇ ਵੀਹ ਜਨਵਰੀ ਦੋ ਹਜ਼ਾਰ ਚੌਵੀ ਨੂੰ, ਤਾਂ ਉਹਨਾਂ ਦੇ ਚਾਹੁਣ ਵਾਲਿਆਂ ਵੱਲੋਂ ਅਖੰਡ ਕੀਰਤਨੀ ਜਥੇ ਵੱਲੋਂ ਗੁਰਬਾਣੀ ਕੀਰਤਨ ਕੀਤਾ ਗਿਆ। ਜਦੋਂ ਮਾਤਾ ਜੀ ਦੀ ਮ੍ਰਿਤਕ ਦੇਹ ਨੂੰ ਸ਼ਮਸ਼ਾਨ ਘਾਟ ਵੱਲ ਲਿਜਾਇਆ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਵੀ ਕੀਰਤਨ ਕੀਤਾ ਜਾ ਰਿਹਾ ਸੀ। ਉਸ ਤੋਂ ਉਪਰੰਤ ਸ਼ਮਸ਼ਾਨ ਘਾਟ ਦੇ ਵਿੱਚ ਜਦੋਂ ਮ੍ਰਿਤਕ ਦੇਹ ਨੂੰ ਅਗਨ ਭੇਟ ਕੀਤਾ ਗਿਆ ਤਾਂ ਉੱਥੇ ਵੀ ਸੰਗਤਾਂ ਬੜੀ ਹੀ ਸ਼ਾਂਤਮਈ ਤਰੀਕੇ ਨਾਲ ਬੈਠ ਕੇ ਗੁਰਬਾਣੀ ਕੀਰਤਨ ਸਰਵਣ ਕਰ ਰਹੀਆਂ ਸਨ। ਉਸ ਤੋਂ ਉਪਰੰਤ ਜਦੋਂ ਮਾਤਾ ਜੀ ਦੀ ਅੰਤਿਮ ਅਰਦਾਸ ਬੀਤੇ ਦਿਨ ਇਕੱਤੀ ਜਨਵਰੀ ਦੋ ਹਜ਼ਾਰ ਚੌਵੀ ਦਿਨ ਬੁੱਧਵਾਰ ਨੂੰ ਪਿੰਡ ਰੁੜਕੀ ਪੁਖਤਾ ਵਿਖੇ ਗੁਰਦੁਆਰਾ ਸਾਹਿਬ ਸ਼ਹੀਦਾਂ ਸਿੰਘਾਂ ਵਿਖੇ ਹੋਈ ਤਾਂ ਉੱਥੇ ਵੀ ਅਖੰਡ ਕੀਰਤਨੀ ਜਥੇ ਵੱਲੋਂ ਗੁਰਬਾਣੀ ਕੀਰਤਨ ਕੀਤਾ ਗਿਆ, ਅਰਦਾਸ ਬੇਨਤੀ ਕੀਤੀ ਗਈ। ਇਹ ਇੱਕ ਅਜਿਹੀ ਮਿਸਾਲ ਹੈ ਕਿ ਜਦੋਂ ਕਿਸੇ ਦੀ ਮੌਤ ਹੋ ਜਾਂਦੀ ਹੈ, ਖਾਸ ਤੌਰ 'ਤੇ ਜਦੋਂ ਕਿਸੇ ਗੁਰਸਿੱਖ ਦੀ ਮੌਤ ਹੋ ਜਾਂਦੀ ਹੈ, ਤਾਂ ਸੋਗ ਤਾਂ ਦੇਖੋ ਸਾਰਿਆਂ ਨੂੰ ਹੁੰਦਾ ਹੈ, ਪਰ ਉਸ ਵਾਹਿਗੁਰੂ ਪਰਮਾਤਮਾ ਦਾ ਭਾਣਾ ਮੰਨਦੇ ਹੋਏ ਉਸ ਵਾਹਿਗੁਰੂ ਨੂੰ ਯਾਦ ਕਰਨਾ ਚਾਹੀਦਾ ਹੈ। ਤੁਹਾਨੂੰ ਦਿਖਾਉਣੇ ਆ ਉਸ ਸਮੇਂ ਦੀਆਂ ਕੁਝ ਤਸਵੀਰਾਂ।
ਵਾਹਿਗੁਰੂ ਵਾਹਿਗੁਰੂ।
ਕੀਰਤਨ ਕਰਦੇ ਨੇ ਬਾਣੀ ਚੱਲੀ।
ਬਣਾ ਰਿਹਾ ਜੀ।
ਕੋਈ ਨੀ, ਸਾਰੇ।
ਮਨਸਾ ਕਾ ਦਾਤਾ ਸਭ ਸੁਖ ਨਿਧਾਨ, ਮਨਸਾ ਕਾ ਦਾਤਾ ਸਭ ਸੁਖ ਨਿਧਾਨ। ਅੰਮ੍ਰਿਤ ਸਰ ਸਦ ਹੀ ਭਰਪੂਰਾ, ਅੰਮ੍ਰਿਤ ਸਰ ਸਦ ਹੀ ਭਰਪੂਰਾ। ਮਨ ਕਿਉ ਬੈਰਾ ਕਰੇਗਾ, ਸਤਿਗੁਰ ਮੇਰਾ ਪੂਰਾ, ਸਤਿਗੁਰ ਮੇਰਾ ਪੂਰਾ, ਸਤਿਗੁਰ ਮੇਰਾ ਪੂਰਾ, ਸਤਿਗੁਰ ਮੇਰਾ ਪੂਰਾ।
ਚਰਨ ਕਮਲ ਹਿਰਦੈ ਅੰਤਰ ਧਾਰੇ, ਪ੍ਰਗਟੀ ਜੋਤ ਮਿਲੇ ਰਾਮ ਪਿਆਰੇ। ਚਰਨ ਕਮਲ ਹਿਰਦੈ ਅੰਤਰ ਧਾਰੇ, ਪ੍ਰਗਟੀ ਜੋਤ ਮਿਲੇ ਰਾਮ ਪਿਆਰੇ। ਮਨਸਾ ਕਾ ਦਾਤਾ ਸਭ ਸੁਖ ਨਿਧਾਨ, ਮਨਸਾ ਕਾ ਦਾਤਾ ਸਭ ਸੁਖ ਨਿਧਾਨ, ਮਨਸਾ ਕਾ ਦਾਤਾ ਸਭ ਸੁਖ ਨਿਧਾਨ, ਮਨਸਾ ਕਾ ਦਾਤਾ ਸਭ ਸੁਖ ਨਿਧਾਨ।
ਜਗਤ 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 ਕਿਤ ਪਾਵਾਂਗੇ, ਜਗਤ ਕਿਤ ਪਾਵਾਂਗੇ, ਜਗਤ ਕਿਤ ਜਗਤ ਕਿਤ ਪਾਵਾਂਗੇ, ਜਗਤ ਕਿਤ ਪਾਵਾਂਗੇ, ਜਗਤ ਕਿਤ ਪਾਵਾਂਗੇ। ਜੋ ਹਰ ਭਾਵੈ ਭਗਤ ਤਿਨਾ ਹਰ ਪਾਵਾਂਗੇ। ਜੋ ਹਰ ਭਾਵੈ, ਜੋ ਹਰ ਭਾਵੈ ਭਗਤ ਤਿਨਾ ਹਰ ਪਾਵਾਂਗੇ। ਜੋ ਹਰ ਜੋ ਹਰ ਸੁਆਮੀ ਤੁਮ ਦੇਵ, ਜੋ ਹਰ ਸੁਆਮੀ, ਜੋ ਹਰ ਸੁਆਮੀ ਤੁਮ ਦੇਵ, ਜੋ ਹਰ ਸੋਈ ਹਮ ਪਾਵਾਂਗੇ, ਸੋਈ ਹਮ ਪਾਵਾਂਗੇ। ਸੋਈ ਹਮ ਪਾਵਾਂਗੇ। ਮੋਹਿ ਸੂਝੇ ਨਾਹੀ
ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੈ ਚਿਤ ਆਵਣ ਦਾ ਸਦਕਾ ਸਭ ਕੁਛ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਖਿਆ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਪੀਰ ਸਾਹਿਬ ਕੀ ਸਹਾਇ। ਖਾਲਸਾ ਜੀ ਕੇ ਸਦਾ ਸੱਚ ਬੋਲ ਬਾਲੇ, ਬੋਲੋ ਜੀ। ਸਤਿਗੁਰੂ ਜੀ ਬਖਸ਼ੋ ਆਪਣੇ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨਾ ਦਾਨ, ਸ੍ਰੀ ਅੰਮ੍ਰਿਤਸਰ ਜੀ ਕੇ ਇਸ਼ਨਾਨ, ਚੌਕੀਆਂ, ਝੰਡੇ, ਬੁੰਗੇ, ਨਗਾਰੇ, ਜੁਗੋ ਜੁਗ ਅਟਲ ਧਰਮ ਕਾ ਜੈ ਜੈਕਾਰ। ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ। ਆਪ ਜੀ ਦੇ ਪਵਿੱਤਰ ਹਜ਼ੂਰੀ ਵਿੱਚ ਸਤਿਗੁਰੂ ਜੀ ਅੰਮ੍ਰਿਤ ਵੇਲੇ ਤੋਂ ਅਖੰਡ ਕੀਰਤਨ ਸਮਾਗਮ ਰਚਾਏ ਗਏ। ਸਤਿਗੁਰੂ ਆਪ ਜੀ ਨੇ ਕਿਰਪਾ ਕੀਤੀ ਹੈ, ਸੋਹਣੇ ਦੀਵਾਨ ਬਖਸ਼ੇ। ਆਪ ਜੀ ਦੇ ਹਜ਼ੂਰੀ ਵਿੱਚ ਸ਼ਬਦ ਕੀਰਤਨ ਹੋਏ। ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਬੱਚਿਆਂ ਨੇ ਰਲ ਮਿਲ ਕਰਕੇ ਅਖੰਡ ਕੀਰਤਨ ਸਮਾਗਮ ਕੀਤੇ। ਸਤਿਗੁਰੂ ਜੀ ਆਪ ਜੀ ਦੀ ਹਜ਼ੂਰੀ ਵਿੱਚ ਗੁਰਬਾਣੀ ਦੇ ਕੀਰਤਨ ਗਾਇਨ ਕਰਦਿਆਂ ਸੁਣਦਿਆਂ, ਆਪ ਜੀ ਦੀ ਹਜ਼ੂਰੀ ਵਿੱਚ ਵਿਚਰਦਿਆਂ ਹੋਈਆਂ ਬੇਅੰਤ ਭੁੱਲਾਂ, ਅੱਖਰ, ਵਾਧਾ ਘਾਟਾ ਮੁਆਫ ਕਰ ਦੇਣਾ। ਦਾਤਾ ਜੀ ਕਿਰਪਾ ਕਰੋ, ਆਪਣੀ ਹਜ਼ੂਰੀ ਦੀ ਭੈ ਭਾਵ ਨਹੀਂ ਅਦਬ ਸਤਿਕਾਰ ਬਖਸ਼ੋ। ਗੁਰਬਾਣੀ ਦੇ ਕੀਰਤਨ ਪਾਠ ਇਕਾਗਰ ਚਿੱਤੋਂ ਕਰਕੇ ਸ਼ੁੱਧ ਅਰ ਸਪਸ਼ਟ ਪੜ੍ਹਨ ਸੁਣਨ ਦੀ ਬਲ ਬੁੱਧ ਸੋਝੀ ਬਖਸ਼ੋ। ਮਨ ਦੀਆਂ ਹਾਜ਼ਰੀਆਂ ਬਖਸ਼ੋ, ਗੁਰਬਾਣੀ ਦਾ ਹਿਰਦੇ ਵਿੱਚ ਵਾਸਾ ਬਖਸ਼ੋ। ਗੁਰਬਾਣੀ ਦੇ ਵਿਸ਼ੇਸ਼ ਕੀਰਤਨ ਸਮਾਗਮ ਆਪ ਦੇ ਦਰ ਘਰ ਦੇ ਫਕੀਰ ਦੀਵਾਨ ਸਾਡੇ ਸਤਿਕਾਰਯੋਗ ਮਾਤਾ ਗੁਰਨਾਮ ਕੌਰ ਜੀ, ਜੋ ਪਿਛਲੇ ਨੇ ਸਤਿਗੁਰੂ ਜੀ ਆਪ ਜੀ ਦੇ ਸੱਦਿਆਂ ਨੂੰ ਪ੍ਰਵਾਨ ਕਰਦੇ ਆਪ ਦੇ ਚਰਨ ਜਾ ਵਿਰਾਜੇ ਹਨ। ਸਤਿਗੁਰੂ ਤਿਨਾਂ ਦੇ ਆਤਮਾ ਕਲਿਆਣ ਦੇ ਤੇ ਅੰਤਿਮ ਅਰਦਾਸ ਸਮਾਗਮ ਜਿਨ੍ਹਾਂ ਦੇ ਪਰਿਵਾਰ ਸੰਬੰਧੀਆਂ ਤੇ ਸਮੂਹ ਸਤਸੰਗੀਆਂ ਨੇ ਸੱਚੇ ਪਾਤਸ਼ਾਹ ਆਪ ਜੀ ਦੀ ਹਜ਼ੂਰੀ ਸੱਚੇ ਪਾਤਸ਼ਾਹ ਸਮਾਗਮ ਰਚਾਏ। ਸਤਿਗੁਰੂ ਦਾਤਾ ਜੀ ਕਿਰਪਾ ਕਰਨੀ, ਮਾਤਾ ਜੀ ਸੱਚੇ ਪਾਤਸ਼ਾਹ ਸੰਸਾਰ ਦੀ ਯਾਤਰਾ ਜੋ ਆਪ ਜੀ ਨੇ ਕਿਰਪਾ ਕਰਕੇ ਜਿਨ੍ਹਾਂ ਨੂੰ ਗੁਰਮੁਖ ਜੀਵਨ ਬਖਸ਼ਿਆ, ਜਿਸ ਨੂੰ ਨਿਭਾਉਂਦੇ ਹੋਏ ਜਿਨ੍ਹਾਂ ਨੇ ਸੱਚੇ ਪਾਤਸ਼ਾਹ ਜੀਵਨ ਯਾਤਰਾ ਸੱਚੇ ਪਾਤਸ਼ਾਹ ਪੂਰੀ ਕੀਤੀ ਹੈ, ਆਪ ਨੇ ਕਿਰਪਾ ਕਰਨੀ ਜੀ ਸਫਲਾ ਕਰਕੇ ਸਦੀਵੀ ਆਪਣੇ ਚਰਨਾਂ ਦੇ ਅਭੇਦਤਾ ਸੱਚਖੰਡ ਵਾਲਿਆਂ ਦੇ ਨਿਵਾਸੀ ਬਖਸ਼ ਕੇ ਸੱਚੇ ਪਾਤਸ਼ਾਹ ਮਾਤਾ ਜੀ ਨੂੰ ਨਿਹਾਲ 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 ਕਰਨਾ ਜੀ। ਆਪ ਸਮੂਹ ਪਰਿਵਾਰ ਨੂੰ ਸੱਚੇ ਪਾਤਸ਼ਾਹ ਇਸ ਭਾਣੇ ਵਿੱਚ ਅਡੋਲਤਾ ਬਖਸ਼ਣੀ, ਮਿਹਰ ਕਰਨੀ, ਇਹਨਾਂ ਦੇ ਪਾਏ ਪੂਰਨਿਆਂ ਤੇ ਚੱਲਣ ਦੀ ਸਮਰੱਥਾ ਬਖਸ਼ਣੀ, ਪਰਿਵਾਰ ਨੂੰ ਸੱਚੇ ਪਾਤਸ਼ਾਹ ਗੁਰਗੱਦੀ ਨਾਮ ਦੀ ਰੰਗਣ ਬਖਸ਼ਣੀ।
ਨਾ ਕੋਈ ਵਾਰ ਹੋਏ ਸਭ ਮਿਲਣਗੇ।
ਓ ਦੀਆ ਸੋ ਰਿਜਕ ਅੰਬਰਾਵੈ, ਸਭ ਘਟ ਭੀਤਰ ਹਾਟ ਚਲਾਵੈ। ਕਰ ਬੰਦਗੀ ਛਾੜ ਮੈਂ ਮੇਰਾ, ਹਿਰਦੈ ਨਾਮ ਸਮਾਰ ਸਵੇਰਾ। ਜਨਮ ਸਿਰਾਨੋ ਪੰਥ ਨਾ ਸਵਾਰਾ, ਸਾਂਝ ਪਰੀ ਦਹਿ ਦਿਸ ਅੰਧਿਆਰਾ। ਕਹਿ ਰਵਿਦਾਸ ਨਿਦਾਨ ਦੀਵਾਨੇ, ਚੇਤ ਸਨਾਹੀ ਦੁਨੀਆ ਵਨ ਫਾਨੇ।
ਜੀਵਿਆ, ਗੁਰਮਤਿ ਜੀਵਨ ਜੀਵਿਆ, ਜਿਸ ਦੀ ਝਲਕ ਉਹਨਾਂ ਦੇ ਪਰਿਵਾਰ ਵਿੱਚੋਂ ਦਿਸਦੀ ਹੈ। ਸਮੂਹ ਪਰਿਵਾਰ, ਗੁਰਮੁਖ ਪਿਆਰੇ, ਸਮੂਹ ਸੱਜਣ, ਪਿੰਡ ਵਾਸੀ ਜੋ ਹਾਜ਼ਰ ਹੋਏ ਹਨ, ਸਾਰਿਆਂ ਦਾ ਪਰਿਵਾਰ ਵੱਲੋਂ ਤਹਿ ਦਿਲੋਂ ਧੰਨਵਾਦ ਹੈ।